ਸੋ ਮੈਨੀ, ਸਿਰਫ ਕ੍ਰਿਸਚੀਅਨਸ ਨਹੀਂ, ਪਰਮੇਸ਼ਵਰ ਦੇ ਨਾਲ ਡਾਇਰੈਕਟ ਪਰਮੇਸ਼ਵਰ ਦੇ ਨਾਲ ਜੁੜੇ ਹੋਏ ਵੀ ਬਹੁਤ ਸਾਰੇ ਧਰਮੀ ਆ। ਉਹਨਾਂ ਧਰਮੀ ਲੋਕਾਂ ਦਾ ਕਰਕੇ ਇਹ ਦੁਨੀਆ ਬਚੀ ਜਾਂਦੀ ਆ ਪਰਮੇਸ਼ਵਰ ਦੀ ਨਜ਼ਰ ਦੇ ਕ੍ਰੋਧ ਤੋਂ। ਕਿੰਨੇ ਬਹੁਤ ਸਾਰੇ ਭੈਣ ਭਰਾ ਆ ਜਿਹੜੇ ਪਰਮੇਸ਼ਵਰ ਨੂੰ ਇੰਨਾ ਮੰਨਦੇ ਆ, ਉਹ ਲੋਕਾਂ ਦੀਆਂ ਨਜ਼ਰਾਂ ਵਿੱਚ ਹੈਗੇ ਨਹੀਂ ਆ, ਪਰ ਉਹਨਾਂ ਦਾ ਜੀਵਨ ਇੰਨਾ ਸੋਹਣਾ ਜੀਵਨ ਆ, ਉਹਨਾਂ ਦੇ ਮਨਾਂ ਵਿੱਚ ਕਿਸੇ ਲਈ ਕ੍ਰੋਧ ਨਹੀਂ ਹੈਗਾ, ਕੋਈ ਉਹਨਾਂ ਦੇ ਮਨਾਂ ਵਿੱਚ ਕਿਸੇ ਲਈ ਫਰਕ ਨਹੀਂ ਹੈਗਾ, ਊਚ ਨੀਚ ਨਹੀਂ ਹੈਗੀ। ਉਹਨਾਂ ਲੋਕਾਂ ਦਾ ਕਰਕੇ ਪ੍ਰਭੂ ਇਸ ਧਰਤੀ ਉੱਤੇ ਦਇਆ ਕਰ ਰਹੇ, ਉਹ ਲੋਕੀ ਦੁਆਵਾਂ ਕਰ ਰਹੇ, ਅਰਦਾਸਾਂ ਬੇਨਤੀਆਂ ਕਰ ਰਹੇ ਆ ਕਿ ਹੇ ਪਰਮੇਸ਼ਵਰ ਇਸ ਧਰਤੀ ਉੱਤੇ ਰਹਿਮ ਕਰ, ਹੇ ਪਰਮੇਸ਼ਵਰ ਇਸ ਧਰਤੀ ਉੱਤੇ ਰਹਿਮ ਕਰ। ਉਹਨਾਂ ਐਕਚੁਅਲ ਚ ਉਹ ਧਰਮੀ ਆ, ਉਹਨਾਂ ਧਰਮੀ ਲੋਕਾਂ ਦੀਆਂ ਦੁਆਵਾਂ ਦਾ ਕਰਕੇ ਅੱਜ ਇਹ ਸੰਸਾਰ ਬਚਿਆ ਜਾ ਰਿਹਾ ਆ। ਇਸ ਲਈ ਅਜੇ ਤੱਕ ਇਹ ਪੂਰਾ ਸੰਸਾਰ ਨਾਸ਼ ਨਹੀਂ ਹੋਇਆ। ਪਰ ਜਿੱਥੇ ਜਿੱਥੇ ਪਾਪ ਜ਼ਿਆਦਾ ਵੱਧਦਾ ਜਾ ਰਿਹਾ ਆ, ਉੱਥੇ ਉੱਥੇ ਤਬਾਹੀ ਆ ਰਹੀ ਆ। ਜਿਵੇਂ ਉਸ ਵੇਲੇ ਜਦੋਂ ਸਦੋਮ ਗਮੋਰਾ ਨਾਸ਼ ਹੋਇਆ, ਉਸ ਵੇਲੇ ਪੂਰੀ ਦੁਨੀਆ ਨਾਸ਼ ਨਹੀਂ ਹੋਈ, ਪਰ ਜਿੱਥੇ ਪਾਪ ਵਧਿਆ ਉੱਥੇ ਅੱਗ ਵਰਸੀ। ਜਿਵੇਂ ਐਲੇ ਦੇ ਵਿੱਚ, ਐਲੇ ਦੇ ਲੋਕੀ ਕਹਿੰਦੇ ਸੀ ਕਿ ਜੀਸਸ ਨੂੰ ਜਿਹੜਾ ਆ ਸ਼ਹਿਰ ਚੋਂ ਬਾਹਰ ਕੱਢੋ, ਉੱਥੇ ਦੇ ਸੈਲੀਬ੍ਰਿਟੀਜ਼ ਕਹਿੰਦੇ ਸੀ, ਔਰ ਸੈਲੀਬ੍ਰਿਟੀਜ਼ ਦਾ ਹੀ ਸਭ ਤੋਂ ਜ਼ਿਆਦਾ ਲਾਸ ਹੋਇਆ ਉੱਥੇ, ਕਿਉਂਕਿ ਸਧਾਰਨ ਲੋਕਾਂ ਦੇ ਘਰ ਸੜੇ, ਉਹਨਾਂ ਨੂੰ ਜਿਹੜਾ ਆ ਉਹ ਮਿਲ ਜਾਏਗਾ, ਠੀਕ ਆ, ਉਹਨਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਹੋਰ ਵੀ ਸੜ ਗਈਆਂ, ਪਰ ਫਿਰ ਵੀ ਚਲੋ ਉਹਨਾਂ ਨੂੰ ਇੰਸ਼ੋਰੈਂਸ ਮਿਲੇਗੀ, ਉਹਨਾਂ ਦੇ ਘਰ ਬਣ ਜਾਣਗੇ। ਪਰ ਇਹ ਸੈਲੀਬ੍ਰਿਟੀਜ਼ ਜਿਹੜੇ ਆ ਨਾ, ਇਹਨਾਂ ਦੀ ਤਾਂ ਇੱਕ ਇੱਕ ਚੀਜ਼ ਜਿਹੜੀ ਆ ਉਹ ਲੱਖਾਂ ਦੇ ਵਿੱਚ ਹੋਏਗੀ, ਮਿਲੀਅਨਸ ਦੇ ਵਿੱਚ ਹੋਏਗੀ, ਬਿਲੀਅਨਸ ਦੇ ਵਿੱਚ ਵੀ ਹੋਏਗੀ। ਤਾਂ ਇਹ ਇਹਨਾਂ ਨੂੰ ਸਾਰਾ ਰਿਫੰਡ ਨਹੀਂ ਹੋਣਾ। ਕ- ਜੋ ਜਿਨ੍ਹਾਂ ਚੀਜ਼ਾਂ ਦੀ ਇੰਸ਼ੋਰੈਂਸ ਸੀ ਸਿਰਫ ਉਹੀ ਮਿਲਦੀਆਂ ਆ, ਪਰ ਬਹੁਤ ਸਾਰੀਆਂ ਚੀਜ਼ਾਂ ਇਹਨਾਂ ਦੇ ਕੋਲ ਇਹੋ ਜਿਹੀਆਂ ਸੀ ਜਿਨ੍ਹਾਂ ਦੀ ਕੋਈ ਇੰਸ਼ੋਰੈਂਸ ਨਹੀਂ ਸੀਗੀ, ਤਾਂ ਸਭ ਤੋਂ ਜ਼ਿਆਦਾ ਲਾਸ ਵੀ ਇਹਨਾਂ ਦਾ ਹੋਇਆ। ਇਹ ਕਹਿੰਦੇ ਸੀਗੇ ਕਿ ਗੋਡ ਡਸਨਟ ਐਗਜ਼ਿਸਟ, ਪਰਮੇਸ਼ਵਰ ਤਾਂ ਕਰਦਾ ਹੀ ਨਹੀਂ ਆ, ਹੋਂਦ ਹੀ ਨਹੀਂ ਹੈਗੀ ਪਰਮੇਸ਼ਵਰ ਦੀ, ਐਗਜ਼ਿਸਟ ਹੀ ਨਹੀਂ ਕਰਦਾ। ਤਾਂ ਪਰਮੇਸ਼ਵਰ ਨੇ ਪੰਜ ਤਰੀਕ ਨੂੰ ਇਹਨਾਂ ਲੋਕਾਂ ਨੇ ਸਟੇਟਮੈਂਟ ਦਿੱਤੀ, ਤਾਂ ਛੇ ਨੂੰ ਸੱਤ ਨੂੰ ਜਿਹੜਾ ਸੀਗਾ ਇਹ ਭਾਣਾ ਵਾਪਰਿਆ, ਅੱਗ ਫੈਲੀ। ਜਿੱਥੇ ਜਿੱਥੇ ਬੁਰਾਈ ਜ਼ਿਆਦੀ ਵੱਧਦੀ ਜਾਏਗੀ ਨਾ, ਉੱਥੇ ਉੱਥੇ ਤਬਾਹੀ ਵੱਧਦੀ ਜਾਏਗੀ। ਕਿ ਬਹੁਤ ਚੀਜ਼ਾਂ ਜਦੋਂ ਗੁਨਾਹ ਦਾ ਰੂਪ ਧਾਰ ਜਾਂਦੀਆਂ, ਪਾਪ ਦਾ ਰੂਪ ਧਾਰ ਜਾਂਦੀਆਂ ਆ, ਤਦ ਸੰਸਾਰ ਉੱਤੇ ਕਹਿਰ ਆਉਂਦਾ ਆ ਪਰਮੇਸ਼ਵਰ ਦਾ। ਔਰ ਅਜੇ ਤੱਕ ਪੂਰਾ ਸੰਸਾਰ ਇੱਕੋ ਦਮ ਨਾਸ਼ ਇਸ ਲਈ ਨਹੀਂ ਹੋ ਰਿਹਾ, ਜਦ ਕਿ ਬਹੁਤ ਸਾਰੇ ਲੋਕੀ ਜਿਹੜੇ ਆ, ਜਿਹੜੇ ਵਨ ਟੂ ਕਰਨਾ ਜਾਣਦੇ ਆ, ਵਨ ਟੂ ਮੀਨਸ ਕਿ ਜਿਨ੍ਹਾਂ ਦਾ ਮੈਥਸ ਬਹੁਤ ਹਾਈ ਆ, ਉਹ ਗਿਣਤੀਆਂ ਗਿਣਦੇ ਆ, ਜਿਹੜੇ ਬਾਈਬਲ ਦੇ ਸਕਾਲਰਸ ਆ, ਤੇ ਉਹ ਉਹਨਾਂ ਗਿਣਤੀਆਂ ਨੂੰ ਸੋਚਦੇ ਆ। ਕਦੀ ਉਹਨਾਂ ਨੂੰ ਲੱਗਦਾ ਸੀ ਦੋ ਹਜ਼ਾਰ ਬਾਰਾਂ ਦੇ ਵਿੱਚ ਇਦਾਂ ਹੋ ਜਾਣਾ, ਫਿਰ ਦੋ ਹਜ਼ਾਰ ਵੀਹ ਚ ਹਰ ਹਾਲਤ ਵਿੱਚ ਉਹਨਾਂ ਨੂੰ ਲੱਗ ਰਿਹਾ ਸੀ ਕਿ ਇਹ ਹੋਣਾ ਹੀ ਹੋਣਾ ਆ। ਉੱਨੀ ਦੇ ਲਾਸਟ ਤੋਂ ਲੈ ਕੇ ਵੀਹ ਦੇ ਵਿੱਚ ਵਿੱਚ ਉਹਨਾਂ ਦੀ ਗਣਨਾ ਦੇ ਅਕੋਰਡਿੰਗਲੀ ਜੋ ਬੁੱਕ ਆਫ ਡੈਨੀਅਲ ਦੀ ਬਣਦੀ ਸੀ, ਉਹਦੇ ਹਿਸਾਬ ਦੇ ਨਾਲ ਉਹਨਾਂ ਦਾ ਉਦੋਂ ਹੋਣਾ ਚਾਹੀਦਾ ਸੀ, ਬਟ ਉਹ ਨਹੀਂ ਹੋਇਆ। ਉਹ ਖੁਦ ਹੈਰਾਨ ਆ ਕਿ ਇਹ ਕਿਉਂ ਨਹੀਂ ਹੋਇਆ, ਪਰੇਸ਼ਾਨ। ਔਰ ਇਸੇ ਚੀਜ਼ ਦਾ ਕਰਕੇ ਤੁਹਾਨੂੰ ਪਤਾ ਬਹੁਤ ਸਾਰੇ ਲੋਕੀ ਜਿਹੜੇ ਆ ਉਹ ਬੈਕਸਲਾਈਡ ਹੋ ਗਏ ਕਿ ਇਹ ਜੀ ਰੌਲਾ ਰੌਲਾ ਤੇ ਇਹ ਸ਼ੇਰ ਆ ਗਿਆ ਆ ਗਿਆ ਤੇ ਸ਼ੇਰ ਆਇਆ ਨਹੀਂ। ਐਕਚੁਅਲ ਦੇ ਵਿੱਚ ਜਿਵੇਂ ਨੀਨਵਾ ਦੇ ਲੋਕਾਂ ਨੂੰ ਪਰਮੇਸ਼ਵਰ ਨੇ ਬਚਾ ਲਿਆ ਨੀਨਵਾ ਨੂੰ ਤਬਾਹ ਕਰਨ ਤੋਂ, ਕਿਉਂਕਿ ਉਹਨਾਂ ਨੇ ਤੌਬਾ ਕਰ ਲਈ, ਇਸ ਧਰਤੀ ਉੱਤੇ ਬਹੁਤ ਸਾਰੇ ਲੋਕੀ ਆ ਜਿਹੜੇ ਤੌਬਾ ਕਰ ਰਹੇ ਆ, ਜਿਨ੍ਹਾਂ ਦਾ ਕਰਕੇ ਸੰਸਾਰ ਨਾਸ਼ ਹੋਣ ਤੋਂ ਬਚਦਾ ਜਾ ਰਿਹਾ ਹੈ ਸੱਚੀ। ਸੋ ਇਸ ਲਈ ਜਦੋਂ ਸਾਨੂੰ ਲੱਗਦਾ ਆ ਕਿ ਪ੍ਰਭੂ ਸਾਤੋਂ ਨਾਰਾਜ਼ ਆ, ਸੱਚ ਜਾਣਿਓ ਉਦੋਂ ਸਾਡੇ ਜੀਵਨ ਦੇ ਵਿੱਚ ਕਮੀ ਹੁੰਦੀ ਆ। ਸਾਡਾ ਅੱਜ ਦਾ ਟੌਪਿਕ ਆ ਕਿ ਸਾਨੂੰ ਇਦਾਂ ਫੀਲ ਹੁੰਦਾ ਰਹਿੰਦਾ ਕਿ ਅਸੀਂ ਪ੍ਰਭੂ ਨੂੰ ਨਾਰਾਜ਼ ਕਰ ਰਹੇ ਆ। ਸਾਡਾ ਮਨ ਜਦੋਂ ਸਾਨੂੰ ਦੋਸ਼ੀ ਠਹਿਰਾਉਂਦਾ ਨਾ, ਉਦੋਂ ਸੱਚੀ ਸਾਡੇ ਜੀਵਨ ਵਿੱਚ ਕਮੀ ਹੁੰਦੀ ਆ। ਔਰ ਜਦੋਂ ਵੀ ਲੱਗੇ ਕਿ ਮੈਂ ਪ੍ਰਭੂ ਨੂੰ ਨਾਰਾਜ਼ ਕਰ ਰਿਹਾ ਆ, ਕੋਸ਼ਿਸ਼ ਕਰੋ ਪ੍ਰਭੂ ਨੂੰ ਖੁਸ਼ ਕਰਨ ਦੀ। ਉਦੋਂ ਗੌਰ ਕਰੋ ਆਪਣੇ ਜੀਵਨ ਦੇ ਵਿੱਚ ਕਿ ਮੈਂ ਕਿੱਥੋਂ ਕਰ ਰਿਹਾ ਨਾਰਾਜ਼। ਮੈਂ ਚੋਰੀ ਕਰਕੇ ਪ੍ਰਭੂ ਨੂੰ ਨਾਰਾਜ਼ ਕਰ ਰਿਹਾ ਹਾਂ, ਹੁਕਮ ਅਦੂਲੀ ਕਰਕੇ ਨਾਰਾਜ਼ ਕਰ ਰਿਹਾ ਹਾਂ, ਮੈਂ ਪਰਮੇਸ਼ਵਰ ਦਾ ਆਪਣੇ ਮੂੰਹ ਤੋਂ ਜਿਹੜਾ ਆ ਜੋ ਮੈਨੂੰ ਧੰਨਵਾਦ ਕਰਨਾ ਚਾਹੀਦਾ, ਜੋ ਸਿਫਤ ਸਲਾਹ ਕਰਨੀ ਚਾਹੀਦੀ, ਉਹ ਨਹੀਂ ਕਰ ਰਿਹਾ। ਮੈਂ ਆਪਣੇ ਮੂੰਹ ਤੋਂ ਗਲਤ ਸ਼ਬਦ ਕੱਢ ਕੇ ਉਹਨੂੰ ਨਾਰਾਜ਼ ਕਰ ਰਿਹਾ ਹਾਂ, ਗਲਤ ਆਦਤਾਂ ਦੇ ਰਾਹੀਂ ਨਾਰਾਜ਼ ਕਰ ਰਿਹਾ ਹਾਂ, ਵਿਭਚਾਰ ਕਰਕੇ ਨਾਰਾਜ਼ ਕਰ ਰਿਹਾ ਜਾਂ ਹੋਰ ਕੁਝ ਚੀਜ਼ਾਂ। ਸੋ ਤੁਸੀਂ ਦੇਖਿਓ ਕਿ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਆ, ਜਦੋਂ ਤੁਸੀਂ ਸਰਚ ਕਰੋਗੇ ਸਾਡੇ ਜੀਵਨ 'ਚ ਨਿਕਲ ਕੇ ਆਉਣਗੀਆਂ, ਜਿਹੜੀਆਂ ਸੱਚੀ ਪ੍ਰਭੂ ਨੂੰ ਨਾਰਾਜ਼ ਕਰ ਰਹੀਆਂ ਆ। ਸਾਡੀ ਚੁਗਲੀਆਂ ਦੀ ਆਦਤ ਨਾਰਾਜ਼ ਕਰ ਰਹੀ ਆ, ਸਾਡੀ ਝੂਠ ਬੋਲਣ ਦੀ ਆਦਤ ਵੀ ਪ੍ਰਭੂ ਨੂੰ ਨਾਰਾਜ਼ ਕਰ ਰਹੀ ਆ। ਸੋ ਬਹੁਤ there are so many things, ਇੰਨਾ ਸਟੱਫ ਆ ਸਾਡੇ ਕੋਲੇ ਜੋ ਪ੍ਰਭੂ ਨੂੰ ਨਾਰਾਜ਼ ਕਰ ਰਿਹਾ ਆ, ਪਰ ਅਸੀਂ ਕੋਸ਼ਿਸ਼ ਕਰਨੀ ਆ ਪ੍ਰਭੂ ਨੂੰ ਖੁਸ਼ ਕਰਨ ਦੀ, ਉਹਨਾਂ ਆਦਤਾਂ ਨੂੰ ਵਨ ਬਾਏ ਵਨ ਚੇਂਜ ਕਰਕੇ।
ਜਦੋਂ ਸਾਨੂੰ ਫੀਲ ਆਉਂਦਾ ਆ ਕਿ ਅਸੀਂ ਨਾਰਾਜ਼ ਕਰ ਰਹੇ ਹਾਂ, ਇਹ ਸੱਚ ਆ ਕਿ ਉਦੋਂ ਅਸੀਂ ਕਰ ਰਹੇ ਹੁੰਨੇ ਆ। ਇਹ ਫੀਲ ਗਲਤ ਨਹੀਂ ਆ, ਇਹ ਫੀਲ ਹੰਡਰਡ ਪਰਸੈਂਟ ਸਹੀ ਫੀਲ ਹੁੰਦਾ ਆ। ਔਰ ਉਦੋਂ ਅਸੀਂ ਕੋਸ਼ਿਸ਼ ਕਰਨੀ ਆ ਉਸ ਨਿਰਾਸ਼ਾ ਨੂੰ ਖਤਮ ਕਰਨ ਦੀ। ਤੇ ਅਸੀਂ ਦੇਖਦੇ ਹਾਂ ਬੁੱਕ ਆਫ ਰੋਮਨਸ, ਰੋਮੀਆਂ ਦੀ ਕਿਤਾਬ, ਉਹਦਾ ਸੱਤ ਨੰਬਰ ਅਧਿਆਏ, book of Romans chapter number seven, ਰੋਮੀਆਂ ਦੀ ਕਿਤਾਬ ਸੱਤਵਾਂ ਅਧਿਆਏ ਤੇ ਉਹਦੀ ਅਠਾਰਾਂ ਉੱਨੀ ਪੰਕਤੀ ਦੇ ਵਿੱਚ ਆਪਾਂ ਦੇਖਦੇ ਹਾਂ। ਇੱਥੇ ਲਿਖਿਆ, ਮੈਂ ਜਾਣਦਾ ਤਾਂ ਹਾਂ ਭਈ ਮੇਰੇ ਅੰਦਰ ਅਰਥਾਤ ਮੇਰੇ ਸਰੀਰ ਦੇ ਅੰਦਰ ਕੋਈ ਭਲੀ ਗੱਲ ਹੈ ਨਹੀਂ, ਇਰਾਦਾ ਕਰਨਾ ਤਾਂ ਮੇਰੇ ਅੰਦਰ ਹੈ ਪਰ ਭਲਾ ਕਰਨਾ ਨਹੀਂ। ਸੋ ਇੱਥੇ ਪ੍ਰਭੂ ਦਾ ਦਾਸ ਇਦਾਂ ਕਹਿੰਦਾ ਆ, ਮੈਂ ਇਹ ਗੱਲ ਜਾਣਦਾ ਆ ਕਿ ਮੇਰੇ ਅੰਦਰ ਕੋਈ ਚੰਗੀ ਗੱਲ ਨਹੀਂ ਹੈਗੀ। ਇਰਾਦਾ ਤਾਂ ਮੈਂ ਕਰ ਲੈਂਦਾ ਆ ਕਿ ਮੈਂ ਚੰਗਾ ਕਰਨਾ ਆ, ਪਰ ਫਿਜ਼ੀਕਲੀ ਨਹੀਂ ਕਰਦਾ। ਕੀ ਕਹਿੰਦਾ? ਇਰਾਦਾ ਕਰਨਾ ਤਾਂ ਮੇਰੇ ਵੱਸ ਵਿੱਚ ਆ ਭਈ ਮੇਰੇ ਅੰਦਰ ਅਰਥਾਤ ਮੇਰੇ ਸਰੀਰ ਦੇ ਅੰਦਰ ਕੋਈ ਭਲੀ ਗੱਲ ਨਹੀਂ, ਇਰਾਦਾ ਕਰਨਾ ਤਾਂ ਮੇਰੇ ਅੰਦਰ ਹੈ ਪਰ ਭਲਾ ਕਰਨਾ ਨਹੀਂ। ਇਰਾਦਾ ਮੈਂ ਕਰ ਲੈਣਾ ਪਰ ਭਲਾਈ ਨਹੀਂ ਕਰ ਪਾਉਂਦਾ। ਕਈ ਵਾਰੀ ਤੁਸੀਂ ਦੇਖਿਓ, ਤੁਹਾਡੀ ਲਾਈਫ ਵਿੱਚ ਵੀ ਸ਼ਾਇਦ ਇਦਾਂ ਹੁੰਦਾ ਹੋਏਗਾ, ਤੁਸੀਂ ਕਿਸੇ ਇਨਸਾਨ ਦਾ ਭਲਾ ਕਰਨਾ ਚਾਹੁੰਦੇ ਆ, ਮਨੋਂ ਤੁਸੀਂ ਚਾਹੁੰਦੇ ਆ ਕਿ ਮੈਂ ਇਹਦਾ ਭਲਾ ਕਰਾਂ, ਪਰ ਤੁਹਾਡੇ ਨਾਲ ਦੋ ਚਾਰ ਜਣੇ ਇਹੋ ਜਿਹੇ ਹੁੰਦੇ ਆ, ਤੁਹਾਡਾ ਸਰੀਕਾ ਭਾਈਚਾਰਾ ਜਾਂ ਤੁਹਾਡੇ ਭੈਣ ਭਰਾ ਜਾਂ ਮੈਨੂੰ ਨਹੀਂ ਪਤਾ ਕੌਣ, ਕੋਈ ਨਾ ਕੋਈ ਇਹੋ ਜਿਹਾ ਹੁੰਦਾ ਜਿਹੜਾ ਉਸ ਇਨਸਾਨ ਦੇ ਸਖਤ ਖਿਲਾਫਤ ਦੇ ਵਿੱਚ ਹੁੰਦਾ ਆ, ਜਿਹਦਾ ਕਰਕੇ ਤੁਸੀਂ ਵੀ ਭਲਾ ਨਹੀਂ ਕਰ ਪਾਉਂਦੇ। ਜੋ ਤੁਸੀਂ ਉਹਨੂੰ ਦੇਣਾ ਚਾਹੁੰਦੇ ਸੀ ਤੁਸੀਂ ਨਹੀਂ ਦੇ ਪਾਉਂਦੇ। ਤੁਸੀਂ ਚਾਹੁੰਦੇ ਸੀ ਉਹਨੂੰ ਦਸ ਹਜ਼ਾਰ ਦਿੰਦੇ, ਪਰ ਬਾਕੀ ਦੇ ਜਿਹੜੇ ਨਾਲ ਦੇ ਸੀ ਉਹ ਕਹਿੰਦੇ ਕਿ ਤੂੰ ਸਾਡੇ ਨਾਲੋਂ ਵੱਧ ਦਊਂਗਾ, ਜਾਂ ਉਹ ਫੀਲ ਕਰਨਗੇ ਤੁਸੀਂ ਉਹਨਾਂ ਦਾ ਕਰਕੇ ਉਹਨੂੰ ਪੰਜ ਸੌ ਹੀ ਦੇ ਕੇ ਆ ਜਾਂਦੇ ਜਾਂ ਕੁਝ ਵੀ ਨਹੀਂ ਦਿੰਦੇ। ਮਨ ਤਾਂ ਬਣਦਾ ਆ ਕਿ ਤੁਸੀਂ ਕੁਝ ਭਲਾ ਕਰੋ, ਪਰ ਤੁਸੀਂ ਕਰ ਨਹੀਂ ਪਾਉਂਦੇ। ਸੋ ਜਿਹੜੀ ਭਲਾਈ ਮੈਂ ਕਰਨਾ ਚਾਹੁੰਦਾ ਉਹ ਮੈਂ ਨਹੀਂ ਕਰਦਾ, ਸਗੋਂ ਜਿਹੜੀ ਬੁਰਿਆਈ ਮੈਂ ਨਹੀਂ ਚਾਹੁੰਦਾ ਸੋ ਹੀ ਕਰਦਾ ਆ। ਜਿਹੜੇ ਕੰਮ ਅਸੀਂ ਛੱਡਣਾ ਚਾਹੁੰਦੇ ਆ ਉਹੀ ਮੁੜ ਮੁੜ ਕੇ ਕਰਦੇ ਆ। ਜਿਹੜੇ ਅਸੀਂ ਕਰਨਾ ਚਾਹੁੰਦੇ ਆ ਉਹ ਅਸੀਂ ਕਰ ਹੀ ਨਹੀਂ ਪਾ ਰਹੇ। ਬਹੁਤ ਸਾਰੇ ਕੰਮ ਆ ਜਿਹੜੇ ਅਸੀਂ ਕਰਨਾ ਚਾਹੁੰਦੇ ਆ। ਮੈਨੂੰ ਪੁੱਛੋ ਤਾਂ ਮੈਂ ਕਹਿੰਦੀ ਕਿ ਮੈਂ full time full time twenty four hours ਮੈਂ ਚਾਹੁੰਦੀ ਆ ਕਿ ਮੈਂ ਪਰਮੇਸ਼ਵਰ ਦੇ ਲਈ ਸਮਰਪਿਤ ਹੋ ਜਾਵਾਂ। ਅਸੀਂ ਨਹੀਂ ਕਰ ਪਾ ਰਹੇ। ਜੋ ਮੈਂ ਕਰਨਾ ਚਾਹੁੰਦਾ ਆ ਉਹ ਮੈਂ ਨਹੀਂ ਕਰ ਪਾ ਰਿਹਾ। ਇਰਾਦਾ ਕਰਨਾ ਤਾਂ ਮੇਰੇ ਅੰਦਰ ਆ, ਬਟ ਹੋ ਨਹੀਂ ਰਿਹਾ, ਪ੍ਰੈਕਟੀਕਲ ਨਹੀਂ ਹੋ ਰਿਹਾ।
ਵਾਈ? ਕਰਕੇ ਤੁਸੀਂ ਮਦਰ ਆ, ਤੁਸੀਂ ਵਾਈਫ ਆ, ਤੁਸੀਂ ਬ੍ਰਦਰ ਆ, ਤੁਸੀਂ ਸਿਸਟਰ ਆ, ਤੁਸੀਂ ਡਾਟਰ ਆ, ਤੁਸੀਂ ਹਸਬੈਂਡ ਆ, ਤੁਸੀਂ ਫਾਦਰ ਆ। ਸੋ ਬਹੁਤ ਸਾਰੀਆਂ ਚੀਜ਼ਾਂ ਆ ਜਿਹੜੀਆਂ ਤੁਹਾਨੂੰ ਰੋਕ ਰਹੀਆਂ ਆ ਤੁਹਾਡੇ ਐਕਚੁਅਲ ਟਾਸਕ ਤੋਂ। ਤੁਸੀਂ ਉਹਨਾਂ ਦਾ ਕਰਕੇ ਤੁਸੀਂ ਜੋ ਤੁਸੀਂ ਕਰਨਾ ਚਾਹੁੰਦੇ ਹੋ ਨਾ, ਉਹ ਤੁਸੀਂ ਨਹੀਂ ਕਰ ਪਾ ਰਹੇ। ਔਰ ਇਹ ਸੀ ਉਹ ਫਰਜ਼ਾਂ ਦਾ ਕਰਕੇ ਜਾਂ ਡਿਊਟੀਆਂ ਦਾ ਕਰਕੇ ਜੋ ਤੁਸੀਂ ਐਕਚੁਅਲ ਚ ਕਰਨਾ ਚਾਹੁੰਦੇ ਹੋ, ਨਹੀਂ ਕਰ ਪਾ ਰਹੇ। ਬਟ ਕੁਝ ਹੋਰ ਵੀ ਆ, ਤੁਸੀਂ ਚਾਹੁੰਦੇ ਆ ਕਿ ਮੈਂ ਸਦਾ ਸੱਚ ਬੋਲਾਂ, ਪਰ ਫਿਰ ਵੀ ਬਾਰ-ਬਾਰ ਝੂਠ ਬੋਲ ਹੋ ਰਿਹਾ ਆ। ਉਹਦੇ ਵੀ ਆਪਣੇ ਕਈ ਰੀਜ਼ਨ ਆ ਕਿ ਇਹ ਕੰਮ ਹੀ ਇਦਾਂ ਦਾ ਆ। ਕੋਈ ਮਤਲਬ ਤੁਸੀਂ ਇੱਕ ਪਲਾਟ ਵੇਚਣਾ ਆ ਜਾਂ ਤੁਸੀਂ ਕੋਈ ਸਮਾਨ ਵੇਚਣਾ, ਤੁਹਾਨੂੰ ਕੋਈ ਜਣਾ ਪੁੱਛਦਾ ਇਹਦੀ ਐਕਚੁਅਲ ਕੀਮਤ ਦੱਸ, ਤੈਨੂੰ ਕਿੰਨੇ ਦਾ ਪਿਆ। ਹੁਣ ਤੁਸੀਂ ਉਹਦੇ ਤੋਂ ਬੈਨੀਫਿਟ ਲੈਣਾ ਚਾਹੁੰਦੇ ਹੋ ਇੱਕ ਲੱਖ, ਦੋ ਲੱਖ ਦਾ, ਸੌ ਰੁਪਈਏ ਦਾ, ਡੇਢ ਸੌ ਰੁਪਈਏ ਦਾ। ਅਗਰ ਤੁਸੀਂ ਉਹਨੂੰ ਦੱਸ ਰਹੇ ਹੋ ਕਿ ਐਕਚੁਅਲ ਦੇ ਵਿੱਚ ਮੈਨੂੰ ਇਹ ਵੀਹ ਲੱਖ ਦਾ ਪਿਆ, ਤੁਸੀਂ ਉਹਨੂੰ ਬਾਈ ਲੱਖ ਦਾ ਕਿੱਦਾਂ ਵੇਚੋਗੇ? ਉਹ ਤੁਹਾਨੂੰ ਕਹੇਗਾ ਤੂੰ ਤੂੰ ਏਦਾਂ ਕਰ, ਵੀਹ ਲੱਖ ਦਸ ਹਜ਼ਾਰ ਲੈ ਲਾ। ਤੁਸੀਂ ਉਹਨੂੰ ਕਹਿੰਦੇ ਇਹ ਚੀਜ਼ ਮੈਨੂੰ ਨੱਬੇ ਰੁਪਈਆਂ ਦੀ ਪਈ, ਉਹ ਤੁਹਾਨੂੰ ਕਹੇਗਾ ਲੈ ਤੂੰ ਮੈਨੂੰ ਸੌ ਦੀ ਦੇ ਦੇ। ਤੁਸੀਂ ਉਹਦੇ ਤੋਂ ਸੌ ਰੁਪਈਆ ਅਰਨ ਕਰਨਾ ਚਾਹੁੰਦੇ ਹੋ ਤੇ ਉਹ ਤੁਹਾਨੂੰ ਟੋਟਲ ਸੌ ਰੁਪਈਆ ਦੇ ਰਿਹਾ ਕਿ ਤੂੰ ਦਸ ਰੁਪਈਏ ਅਰਨ ਕਰ ਲੈ। ਹੁਣ ਦਸ ਰੁਪਏ ਦੇ ਵਿੱਚ ਤੁਹਾਡੇ ਬਿਜਲੀ ਦੇ ਬਿੱਲ ਨਹੀਂ ਨਿਕਲ ਰਹੇ, ਤੁਹਾਡੀ EMPLOYEES ਦਾ ਖਰਚਾ ਨਹੀਂ ਨਿਕਲ ਰਿਹਾ, ਤੁਹਾਡਾ ਗੱਡੀ ਦਾ ਤੇਲ ਨਹੀਂ ਨਿਕਲ ਰਿਹਾ, ਪਿੱਛੇ ਜਿਹੜੇ ਨਿਆਣੇ ਬਲਾਉ ਬਲਾਉ ਕਰਦੇ ਉਹ ਨਹੀਂ ਪਲ ਰਹੇ। ਤਾਂ ਤੁਸੀਂ ਉੱਥੇ ਉਹਨੂੰ ਦੱਸਦੇ ਹੋ ਉਹ ਚੀਜ਼ ਜਿਹੜੀ ਤੁਹਾਨੂੰ ਨੱਬਿਆਂ ਦੀ ਪਈ ਆ, ਤੁਸੀਂ ਉਹਨੂੰ ਦੱਸਦੇ ਹੋ ਕਿ ਚੀਜ਼ ਮੈਨੂੰ ਹੀ ਦੋ ਸੌ ਦੀ ਪਈ ਆ। ਕੀ ਹੋਇਆ? ਇੱਕ ਝੂਠ ਬੋਲਿਆ। ਤੁਸੀਂ ਚਾਹੁੰਦੇ ਨਹੀਂ ਆ ਤੁਸੀਂ ਝੂਠ ਬੋਲੋ, ਪਰ ਸੱਚ ਬੋਲ ਕੇ ਤੁਹਾਡਾ ਸੂਤ ਨਹੀਂ ਆ ਰਿਹਾ, ਸਮਝ ਰਹੇ ਹੋ? ਤਾਂ ਇਦਾਂ ਦੀਆਂ ਚੀਜ਼ਾਂ ਤੁਹਾਨੂੰ ਪ੍ਰੋਬਲਮ ਦੇ ਵਿੱਚ ਲੈ ਕੇ ਚਲੇ ਜਾਂਦੀਆਂ, ਤੁਸੀਂ ਉਹਨਾਂ ਚੀਜ਼ਾਂ ਦੇ ਨਾਲ ਡਿਸਅਪੁਆਇੰਟ ਹੋ ਜਾਂਦੇ ਹੋ। ਬਹੁਤ ਸਾਰੀਆਂ ਚੀਜ਼ਾਂ ਇਦਾਂ ਜਿਹੜੀਆਂ ਆ ਲਾਈਫ ਦੇ ਵਿੱਚ ਹੁੰਦੀਆਂ ਆ। ਓਕੇ, ਸੋ ਅਸੀਂ ਚਾਹੁੰਦੇ ਤੇ ਆ ਚੰਗਾ ਕਰਨਾ, ਪਰ ਹੋ ਜਾਂਦਾ ਆ ਬਾਰ-ਬਾਰ ਰਿਪੀਟ ਦੇ ਵਿੱਚ ਕੀ ਹੁੰਦਾ, ਬੁਰਾ ਹੋ ਜਾਂਦਾ ਆ। ਅਸੀਂ ਚਾਹੁੰਦੇ ਸੱਚਾਈ ਤੇ ਚੱਲਣਾ, ਪਰ ਕਿਸੇ ਵੀ ਤਰੀਕਾ ਦਾ ਕਰਕੇ ਸਾਡੇ ਤੋਂ ਬਾਰ-ਬਾਰ ਇਹ ਚੀਜ਼ਾਂ ਹੋ ਜਾਂਦੀਆਂ। ਪਰ ਉਹ ਕਿਉਂ ਹੁੰਦੀਆਂ ਆ, ਆਜੋ ਆਪਾਂ ਦੇਖ ਲੈਂਦੇ ਆ। ਪਰ ਜੇ ਮੈਂ ਉਹ ਕੰਮ ਕਰਦਾ ਹਾਂ ਜਿਹੜਾ ਮੈਂ ਨਹੀਂ ਚਾਹੁੰਦਾ, ਤਾਂ ਕਰਨ ਵਾਲਾ ਮੈਂ ਨਹੀਂ, ਸਗੋਂ ਪਾਪ ਹੈ ਜੋ ਮੇਰੇ ਵਿੱਚ ਵਸਦਾ ਹੈ। ਜਿਹੜਾ ਕੰਮ ਮੈਂ ਕਰਨਾ ਚਾਹੁੰਦਾ ਆ ਉਹ ਮੇਰੇ ਤੋਂ ਨਹੀਂ ਹੁੰਦਾ, ਜਿਹੜਾ ਮੈਂ ਛੱਡਣਾ ਚਾਹੁੰਦਾ ਉਹ ਕਰਦਾ ਆ, ਤਾਂ ਉਹ ਉਹ ਮੈਂ ਨਹੀਂ ਆ, ਮੇਰੇ ਵਿੱਚ ਕੀ ਆ? ਉਹ ਪਾਪ। ਮੇਰੇ ਅੰਦਰ ਉਹ ਚੀਜ਼ ਆ ਜਿਹੜੀ ਗਲਤ ਆ, ਉਹ ਉਸ ਚੀਜ਼ ਨੂੰ ਜਿਹੜੀ ਆ ਉਹ ਮੇਰੇ ਵਿੱਚ ਲੈ ਕੇ ਆਉਂਦੀ ਆ। ਇੱਕ ਰਿਸਰਚ ਹੋਇਆ ਸੀਗਾ ਐਕਚੁਅਲ ਦੇ ਵਿੱਚ ਕਿਉਂ ਕਹਿੰਦੇ ਆ ਕਿ ਜਦੋਂ ਤੁਸੀਂ ਬੋਲਦੇ ਹੋ ਤਾਂ ਚੀਜ਼ਾਂ ਜਿਹੜੀਆਂ ਆ ਉਹ ਹੁੰਦੀਆਂ ਆ? ਇਹ ਸਾਇੰਟੀਫਿਕ ਆ, ਇਹ ਲੌਜੀਕਲ ਆ ਕਿ ਚੀਜ਼ਾਂ ਉਦਾਂ ਹੀ ਹੋਣ ਲੱਗ ਜਾਂਦੀਆਂ। ਉਸ ਰਿਸਰਚ ਦੇ ਵਿੱਚ ਹੋਇਆ ਕਿ ਆਕਸੀਜਨ ਜਿਹੜੀ ਆ ਨਾ, ਆਕਸੀਜਨ ਦੇ ਅੰਦਰ ਮੈਗਨੈਟਿਕ ਚੀਜ਼ਾਂ ਆ, ਮੈਗਨੇਟ ਆ। ਆਕਸੀਜਨ ਦੇ ਅੰਦਰ ਵੀ ਜਿਹੜਾ ਆ ਉਹ ਮੈਗਨੇਟ ਨੂੰ ਪਾਇਆ ਜਾਂਦਾ ਆ। ਤਾਂ ਮੈਗਨੇਟ ਪੂਰੇ ਸੰਸਾਰ ਦੇ ਵਿੱਚ ਜਿਹੜਾ ਆ ਨਾ, ਉਹ ਆਕਸੀਜਨ ਤਾਂ ਹੈਗੀ ਆ, ਤਾਂ ਉਹਦੇ ਅੰਦਰ ਮੈਗਨੇਟ ਵੀ ਆ। ਸੋ ਜਦੋਂ ਤੱਕ ਤੁਸੀਂ ਉਸ ਸ਼ਬਦ ਨੂੰ ਆਕਸੀਜਨ ਦੇ ਰਾਹੀਂ ਜਿਹੜਾ ਆ ਉਹ ਘੋਲਦੇ ਨਹੀਂ ਆ, ਆਕਸੀਜਨ ਦੇ ਅੰਦਰ ਉਹ ਸ਼ਬਦ ਘੁਲਦਾ ਨਹੀਂ ਆ, ਤੇ ਉਹ ਉਹਦੇ ਜਿਹੜੇ ਬਾਕੀ ਦੇ ਮੈਗਨੈਟਿਕ ਚੀਜ਼ਾਂ ਆ ਉਹ ਉਹਦੇ ਵੱਲ ਨੂੰ ਖਿੱਚੇ ਨਹੀਂ ਜਾਂਦੇ। ਬਟ ਜਦੋਂ ਤੁਸੀਂ ਆਕਸੀਜਨ ਜਿਹੜੀ ਆ, ਜਦੋਂ ਤੁਸੀਂ ਉਹ ਸ਼ਬਦਾਂ ਦੇ ਨਾਲ ਘੁਲ ਕੇ ਉਹ ਸ਼ਬਦ ਆਕਸੀਜਨ ਦੇ ਵਿੱਚ ਜਾ ਕੇ ਰਲਦੇ ਆ, ਤਾਂ ਕੀ ਹੁੰਦਾ ਕਿ ਉਹਨਾਂ ਦੇ ਨਾਲ ਰਿਲੇਟਡ ਜਿਹੜੇ ਬਾਕੀ ਦੇ ਮੈਗਨੈਟਿਕ ਪਾਰਟੀਕਲਸ ਆ ਉਹ ਉਹਨਾਂ ਵੱਲ ਨੂੰ ਖਿੱਚੇ ਆਉਂਦੇ ਆ ਔਰ ਉਹ ਤੁਹਾਡੇ ਵੱਲ ਨੂੰ, ਉਹ ਚੀਜ਼ ਤੁਹਾਡੇ ਜੀਵਨ 'ਚ ਪੂਰੀ ਹੋ ਜਾਂਦੀ ਆ। ਇਹ ਇੱਕ ਸਾਇੰਸ ਆ। ਇਸੇ ਤਰੀਕੇ ਦੇ ਨਾਲ ਹੀ ਸਾਡੇ ਜੀਵਨ ਦੇ ਵਿੱਚ ਜਦੋਂ ਅਸੀਂ ਬੁਰਾਈ ਕਰਦੇ ਆ, ਉਹ ਬੁਰਾਈ ਖਿੱਚਦੀ ਆ ਬਾਕੀ ਦੀ ਬੁਰਾਈ ਨੂੰ। ਸੋ ਅਗਰ ਸਾਡੇ ਮਨ ਦੇ ਵਿੱਚ ਕੋਈ ਗਲਤ ਵਿਚਾਰ ਆ ਤਾਂ ਉਹ ਉਹਦੀ ਹਕੀਕਤ ਨੂੰ, ਉਹਦੇ ਪ੍ਰੈਕਟੀਕਲ ਨੂੰ ਆਪਣੇ ਵੱਲ ਨੂੰ ਖਿੱਚ ਲੈਂਦਾ ਆ। ਮਨ ਕਰ ਰਿਹਾ ਕਿ ਮੈਂ ਕਿਸੇ ਦਾ ਗਲਾ ਘੁੱਟਦਾ, ਚਾਂਸ ਮਿਲਿਆ ਤੇ ਕੀ ਹੋਣਾ, ਪ੍ਰੈਕਟੀਕਲੀ ਹੋ ਜਾਣਾ। ਮਨ ਕਰਦਾ ਕਿ ਇਹਦੇ ਮੂੰਹ ਤੇ ਖਿੱਚ ਕੇ ਚਪੇੜ ਮਾਰਾਂ, ਮਨ ਕਰਦਾ ਇਹਦੇ ਮੂੰਹ ਤੇ ਜਵਾਬ ਦੇ ਦੇਵਾਂ, ਮਨ ਕਰਦਾ ਇਹਦੇ ਨਾਲ ਲੜਾਂ, ਕੀ ਹੋਏਗਾ? ਚਾਂਸ, ਜਦੋਂ ਹੀ ਚਾਂਸ ਬਣਿਆ ਉਹਨੇ ਪ੍ਰੈਕਟੀਕਲ ਰੂਪ ਧਾਰ ਜਾਣਾ ਆ। ਸੋ ਇਸ ਤਰੀਕੇ ਦੇ ਨਾਲ ਸਾਡੇ ਜੀਵਨ ਦੇ ਵਿੱਚ ਜਦੋਂ ਇੱਕ ਗਲਤ ਥਾਟ ਹੁੰਦਾ, ਉਹ ਪਾਪ ਜਿਹੜਾ ਇੱਕ ਥਾਟ ਦੇ ਰੂਪ ਵਿੱਚ ਸਾਡੇ ਅੰਦਰ ਰਹਿੰਦਾ ਆ, ਤੇ ਉਹ ਪਾਪ ਆ ਜਿਹੜਾ ਸਾਡੇ ਕੋਲੋਂ ਉਸ ਬੁਰਾਈ ਨੂੰ ਜਿਹੜਾ ਆ ਫਿਜ਼ੀਕਲੀ ਵੀ ਪੂਰਾ ਕਰਵਾ ਦਿੰਦਾ ਆ। ਸੋ ਇਹੀ ਉਹ ਥਾਟ ਆ ਜਿਹੜਾ ਸਾਨੂੰ ਬਾਰ-ਬਾਰ, ਸਾਡੇ ਅੰਦਰ ਇੱਕ ਕੌਨਸ਼ੀਅਸ ਸਪਿਰਿਟ ਆ, ਉਹ ਉਸ ਥਾਟ ਨੂੰ ਪਕੜਦਾ ਆ ਔਰ ਉਹ ਹੀ ਸਾਨੂੰ ਸਿਗਨਲ ਭੇਜ ਰਿਹਾ ਆ ਕਿ ਦੇਖ ਇਹ ਚੀਜ਼ ਗਲਤ ਆ, ਤੇਰੇ ਇਸੇ ਕੰਮ ਤੋਂ ਪਰਮੇਸ਼ਵਰ ਤੇਰੇ ਨਾਲ ਜਿਹੜਾ ਆ ਉਹ ਨਾਰਾਜ਼ ਹੋ ਰਿਹਾ ਆ। ਔਰ ਜੇ ਪਰਮੇਸ਼ਵਰ ਸਾਡੇ ਨਾਲ ਨਾਰਾਜ਼ ਹੋ ਰਿਹਾ, ਹੁਣ ਉਹਨੂੰ ਖੁਸ਼ ਕਰਨ ਦੇ ਲਈ ਆਪਾਂ ਕੀ ਕਰਨਾ? ਚੱਲੀਏ ਫਿਰ ਫਿਲਿੱਪੀਆਂ ਦੀ ਕਿਤਾਬ, ਉਹਦਾ ਤੀਜਾ ਨੰਬਰ ਅਧਿਆਏ ਤੇ ਉਹਦੀ ਤੇਰਾਂ ਚੌਦਾਂ ਪੰਕਤੀ ਦੇ ਵਿੱਚ ਇਦਾਂ ਲਿਖਿਆ ਆ, ਕਹਿੰਦਾ, ਹੇ ਭਰਾਵੋ, ਮੈਂ ਆਪਣੇ ਲਈ ਇਹ ਨਹੀਂ ਸਮਝਦਾ ਜੋ ਮੈਂ ਅਜੇ ਹੱਥ ਪਾ ਲਿਆ ਹੈ। ਪੌਲੁਸ ਕੀ ਕਹਿ ਰਿਹਾ? ਮੈਂ ਇਹ ਨਹੀਂ ਕਹਿੰਦਾ ਕਿ ਮੈਂ ਸਾਰੀ ਫਤਿਹ ਪਾ ਲਈ ਆ, ਮੈਂ ਸਾਰਾ ਕੁਝ ਕਰ ਲਿਆ ਆ। ਕਹਿੰਦਾ ਮੈਂ ਮੈਂ ਇਹ ਨਹੀਂ ਸਮਝਦਾ ਕਿ ਮੈਂ ਹੱਥ ਪਾ ਲਿਆ ਹੈ, ਪਰ ਇੰਨਾ ਹੈ ਜੋ ਮੈਂ ਪਿਛਲੀਆਂ ਗੱਲਾਂ ਨੂੰ ਭੁਲਾ ਕੇ ਅਤੇ ਉਹਨਾਂ ਗੱਲਾਂ ਲਈ ਜਿਹੜੀਆਂ ਅੱਗੇ ਹਨ ਅਗਾਹਾਂ ਵੱਧ ਕੇ ਨਿਸ਼ਾਨੇ ਵੱਲ ਦੱਬੀ ਜਾਂਦਾ ਹਾਂ, ਭਈ ਉਸ ਉੱਪਰਲੇ ਸੱਦੇ ਦਾ ਇਨਾਮ ਲਵਾਂ ਜੋ ਪਰਮੇਸ਼ਵਰ ਦੀ ਵੱਲੋਂ ਮਸੀਹ ਯਿਸੂ ਵਿੱਚ ਹੈ। ਸੋ ਪੌਲੁਸ ਕੀ ਕਹਿੰਦਾ? ਕਹਿੰਦਾ ਮੈਂ ਇਹ ਨਹੀਂ ਕਹਿੰਦਾ ਕਿ ਮੈਂ ਫਤਿਹ ਪਾ ਲਈ ਆ। ਜਦੋਂ ਜੇ ਤੁਸੀਂ ਇਹਨੂੰ ਪੜ੍ਹੋ, ਮਾਈ ਗੁੱਡਨੈਸ, ਪੌਲੁਸ ਇੰਨਾ ਆਪਣੇ ਆਪ ਨਾਲ ਲੜਦਾ ਆ, ਇੰਨਾ ਲੜਦਾ ਆ, ਕਹਿੰਦਾ ਮੈਂ ਆਪਣੇ ਆਪ ਨੂੰ ਮਾਰਦਾ ਕੁੱਟਦਾ ਆ, ਮੈਂ ਇਦਾਂ ਕਰਦਾ, ਮਾਰਦਾ ਕੁੱਟਦਾ ਇਨ ਦਾ ਸੈਂਸ ਕਿ ਆਪਣੀਆਂ ਖੁਆਇਸ਼ਾਂ ਨੂੰ ਉਹਨੇ ਫੜ ਫੜ ਕੇ ਰੱਖਿਆ ਆ। ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਆ ਜਿਹੜੀਆਂ ਸੰਤ ਪੌਲੁਸ ਇੱਕ ਸਟਰਗਲ ਦੇ ਵਿੱਚ ਆ। ਅਸੀਂ ਉਹਨੂੰ ਜਦੋਂ ਪੜ੍ਹਦੇ ਆ ਤੇ ਇੱਕ ਬਹੁਤ ਹੀ ਅੱਛਾ ਕਰੈਕਟਰ ਸਮਝ ਵਿੱਚ ਆਉਂਦਾ ਔਰ ਆਪਣਾ ਆਪਣੀ ਤਸਵੀਰ ਨਜ਼ਰ ਆਉਂਦੀ ਆ। ਸੋ ਸੰਤ ਪੌਲੁਸ ਕਹਿੰਦੇ ਕਿ ਮੈਂ ਮੈਨੂੰ ਪਤਾ ਆ ਕਿ ਮੈਂ ਅਜੇ ਸਾਰਾ ਪ੍ਰਾਪਤ ਨਹੀਂ ਕਰ ਸਕਿਆ, ਪਰ ਮੈਂ ਕੀ ਕਰ ਰਿਹਾ, ਪਿਛਲੀਆਂ ਗੱਲਾਂ ਨੂੰ ਭੁੱਲ ਗਿਆ। ਹੁਣ ਸੰਤ ਪੌਲੁਸ ਸੰਤ ਪੌਲੁਸ ਬਣਨ ਤੋਂ ਪਹਿਲਾਂ ਸੌਲੁਸ ਸੀਗਾ। ਸੌਲੁਸ ਕੀ ਕਰਦਾ ਸੀਗਾ? ਮਸੀਹੀ ਲੋਕਾਂ ਨੂੰ ਮਾਰਦਾ ਸੀਗਾ, ਜਿਹੜੇ ਯਿਸੂ ਮਸੀਹ ਦੇ ਪੈਰੋਕਾਰ ਸੀਗੇ ਉਹਨਾਂ ਨੂੰ ਫੜਦਾ ਸੀ, ਮਾਰਦਾ ਸੀ, ਸਜ਼ਾ ਦਿੰਦਾ ਸੀ। ਕਹਿੰਦਾ ਹੁਣ ਖੂਨ ਦੀ ਸਜ਼ਾ ਬੜੀ ਵੱਡੀ ਸਜ਼ਾ ਆ ਤੇ ਉਹਨੇ ਧਰਮੀਆਂ ਨੂੰ ਮਾਰਿਆ। ਤਾਂ ਕੀ ਕਹਿੰਦਾ, ਮੈਂ ਪਿਛਲੀਆਂ ਸਾਰੀਆਂ ਗੱਲਾਂ ਨੂੰ ਭੁੱਲ ਕੇ, ਜੋ ਮੈਂ ਨੌਨਸੈਂਸ ਕੀਤਾ, ਜੋ ਮੈਂ ਗਲਤ ਕੀਤਾ, ਜੋ ਮੇਰੀ ਜ਼ਿੰਦਗੀ ਦੇ ਵਿੱਚ ਬਦੀਆਂ ਸੀ, ਗੁਨਾਹ ਸੀ, ਮੈਂ ਉਹ ਸਭ ਚੀਜ਼ਾਂ ਨੂੰ ਭੁੱਲ ਕੇ ਕੀ ਕਰ ਰਿਹਾ, ਨਿਸ਼ਾਨੇ ਵੱਲ ਨੂੰ ਕਿੱਲੀ ਦੱਬੀ ਹੋਈ ਆ, ਮੈਂ ਉਧਰ ਨੂੰ ਤੁਰਿਆ ਆ ਕਿ ਮੈਂ ਇਨਾਮ ਪ੍ਰਾਪਤ ਕਰਨਾ ਆ, ਪਿਛਲੀਆਂ ਚੀਜ਼ਾਂ ਨੂੰ ਮੈਂ ਭੁੱਲ ਚੁੱਕਾ ਆ। ਸੋ ਅਗਰ ਅੱਜ ਤੱਕ ਤੁਹਾਡੇ ਜੀਵਨ ਦੇ ਵਿੱਚ ਕੁਝ ਨੌਨਸੈਂਸ ਚੱਲ ਰਿਹਾ ਸੀ, ਕੁਝ ਵਿਭਚਾਰ ਚੱਲ ਰਿਹਾ ਸੀ, ਕੁਝ ਗਲਤ ਚੱਲ ਰਿਹਾ ਸੀ, ਝੂਠ, ਚੁਗਲੀਆਂ, ਚੋਰੀਆਂ, ਹੇਰਾ ਫੇਰੀਆਂ, ਲਟਰ ਪਟਰ, ਸ਼ਟਰ ਮਟਰ, ਜੋ ਵੀ ਚੱਲ ਰਿਹਾ ਸੀ, ਤੁਸੀਂ ਉਹਨਾਂ ਸਭ ਚੀਜ਼ਾਂ ਨੂੰ ਭੁੱਲ ਜਾਓ। ਸਭ ਚੀਜ਼ਾਂ ਨੂੰ ਉਹਨਾਂ ਨੂੰ ਭੁੱਲ ਕੇ ਤੁਸੀਂ ਇੱਕ ਨਵਾਂ ਜ਼ੋਰ ਮਾਰੋ ਨਵੇਂ ਨਿਸ਼ਾਨੇ ਵੱਲ ਨੂੰ, ਉਹ ਨਿਸ਼ਾਨਾ ਜੋ ਸਹੀ ਇਨਸਾਨ ਬਣਨ ਦਾ, ਉਹ ਨਿਸ਼ਾਨਾ ਜੋ ਪਰਮੇਸ਼ਵਰ ਨੂੰ ਪ੍ਰਸੰਨ ਕਰਨ ਦਾ, ਉਹ ਨਿਸ਼ਾਨਾ ਜੋ ਜੀਵਨ ਦਾ ਮੁਕਟ ਪ੍ਰਾਪਤ ਕਰਨ ਦਾ, ਪਰਮੇਸ਼ਵਰ ਦੇ ਵਿੱਚ ਬਣੇ ਰਹਿਣ ਦਾ, ਉਸ ਨਿਸ਼ਾਨੇ ਵੱਲ ਨੂੰ ਵਧੀ ਚੱਲੋ, ਉਸ ਨਿਸ਼ਾਨੇ ਵੱਲ ਨੂੰ ਜਿਹੜਾ ਆ ਤੁਰੇ ਚੱਲੋ। ਔਰ ਤੁਸੀਂ ਦੇਖਿਓ, ਤੁਸੀਂ ਅਗਰ ਉਸ ਥਾਟ ਨੂੰ ਫੜ ਲਿਆ ਕਿ ਮੈਂ ਪਰਮੇਸ਼ਵਰ ਨੂੰ ਨਿਰਾਸ਼ ਕਰ ਰਿਹਾ ਆ, ਤੁਸੀਂ ਡਿਸਅਪੁਆਇੰਟ ਹੋ ਸਕਦੇ ਆ। ਮੈਂ ਨਿਰਾਸ਼ ਕਰ ਰਿਹਾ ਸੀ, ਪਰ ਮੈਂ ਹਰ ਕੋਸ਼ਿਸ਼ ਕਰਾਂਗਾ ਕਿ ਮੈਂ ਪਰਮੇਸ਼ਵਰ ਨੂੰ ਖੁਸ਼ ਕਰ ਸਕਾਂ। ਸੋ ਜੋ ਮੈਂ ਕਰ ਸਕਦਾ ਆ, ਮੈਕਸਿਮਮ ਜੋ ਮੈਂ ਕਰ ਸਕਦਾ ਆ ਨਾ, ਉਹ ਮੈਂ ਕਰਾਂਗਾ। ਸੋ ਜਦੋਂ ਅਸੀਂ ਆਪਣੀ ਮੈਕਸਿਮਮ ਕੋਸ਼ਿਸ਼ ਚੰਗੇ ਬਣਨ ਵਾਸਤੇ ਲਾਵਾਂਗੇ, ਤਦ ਸਾਡੇ ਤੋਂ ਚੰਗੇ ਕੰਮ ਹੋਣੇ ਸ਼ੁਰੂ ਹੋ ਜਾਣਗੇ। ਸੋ I do believe ਕਿ ਤੁਹਾਡੇ ਜੀਵਨ ਦੇ ਵਿੱਚੋਂ ਇਹ ਰਿਗਰੈਟ ਜਿਹੜਾ ਆ ਇਹ ਖਤਮ ਹੋਏਗਾ ਕਿ ਤੁਸੀਂ ਨਿਰਾਸ਼ ਕਰ ਰਹੇ ਹੋ। ਜਦੋਂ ਤੁਸੀਂ ਆਪਣੀ ਕੋਸ਼ਿਸ਼ ਜਿਹੜੀ ਆ ਉਹ ਪਰਮੇਸ਼ਵਰ ਨੂੰ ਖੁਸ਼ ਕਰਨ ਵਾਸਤੇ ਲਾਓਗੇ, ਤਾਂ ਕੋਸ਼ਿਸ਼ ਕਰਨ ਵਾਲਿਆਂ ਦੀ ਕਦੀ ਹਾਰ ਨਹੀਂ ਹੁੰਦੀ, ਕੋਸ਼ਿਸ਼ ਕਰਨ ਵਾਲੇ ਹੀ ਸਫਲ ਹੁੰਦੇ ਆ। Practice makes man perfect. ਜਿਹੜੀ ਕੋਸ਼ਿਸ਼ ਉਹੀ ਬੰਦੇ ਨੂੰ ਜਿਹੜੀ ਆ, ਅਭਿਆਸ ਹੀ ਬੰਦੇ ਨੂੰ ਸਫਲ ਬਣਾਉਂਦਾ ਆ। ਸੋ ਅਭਿਆਸ ਵਿੱਚ ਲੱਗੇ ਰਹੋ, ਬਣੇ ਰਹੋ, ਚੰਗੇ ਕੰਮ ਕਰਨ ਦੇ ਵਿੱਚ ਬਣੇ ਰਹੋ। ਕਿਤੇ ਕਿਤੇ ਕੋਈ ਮਾੜਾ ਹੋ ਜਾਂਦਾ ਆ, ਤੁਸੀਂ ਉਸ ਕੰਮ ਨੂੰ ਭੁੱਲ ਜਾਓ, ਉਸ ਕੰਮ ਨੂੰ ਛੱਡ ਦਿਓ, ਤੱਕ ਕੇ ਕੁਛ ਵੀ ਮਾੜਾ ਨਾ ਕਰੋ। ਐਕਸੀਡੈਂਟਲੀ ਹੋ ਗਿਆ, ਅਚਨਚੇਤ ਹੋ ਗਿਆ, ਤੁਸੀਂ ਉਹਦੇ ਉੱਤੇ ਮਨ ਨਹੀਂ ਲਾਉਣਾ, ਟਿਕਣਾ ਨਹੀਂ। ਪਰ ਤੁਸੀਂ ਇਹ ਦੇਖੋ ਕਿ ਮੇਰੀ ਚੰਗੇ ਕੰਮਾਂ ਦੀ ਗਿਣਤੀ ਵਧਣੀ ਚਾਹੀਦੀ ਆ, ਭਲਾਈ ਮੇਰੇ ਜੀਵਨ 'ਚ ਵਧਣੀ ਚਾਹੀਦੀ ਆ, ਧਾਰਮਿਕਤਾ ਵਧਣੀ ਚਾਹੀਦੀ, ਸੱਚਾਈ ਵਧਣੀ ਚਾਹੀਦੀ ਆ, ਪਰਮੇਸ਼ਵਰ ਦਾ ਪ੍ਰੇਮ ਵਧਣਾ ਚਾਹੀਦਾ ਆ। ਸੋ ਪਰਮੇਸ਼ਵਰ ਤੁਹਾਨੂੰ ਬਹੁਤ ਬਹੁਤ ਬਰਕਤ ਦੇਣ। ਅੱਜ ਦਾ ਵਚਨ ਤੁਹਾਡੇ ਤੇ ਮੇਰੇ ਜੀਵਨ ਦੇ ਵਿੱਚ ਫਲ ਲੈ ਕੇ ਆਵੇ। ਹੱਸਦੇ ਰਹੋ, ਵਸਦੇ ਰਹੋ।
ਖਿੜੇ ਖਿੜੇ ਰਹੋ, ਚੜ੍ਹਦੀ ਕਲਾ ਵਿੱਚ ਰਹੋ, ਪ੍ਰਭੂ ਵਿੱਚ ਬਣੇ ਰਹੋ ਤਾਂ ਜੋ ਪ੍ਰਭੂ ਜੀ ਦੀ ਅਪਾਰ ਕਿਰਪਾ ਤੁਹਾਡੇ ਜੀਵਨ ਦੇ ਵਿੱਚ ਬਣੀ ਰਹੇ। God bless you everyone.